ਅੰਮ੍ਰਿਤਸਰ ਨਗਰ ਨਿਗਮ ਦੀ ਹਦੂਦ ਅੰਦਰ ਆਉਣ ਵਾਲਾ ਇਲਾਕਾ ਜਹਾਜਗੜ, ਜਿੱਥੇ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ ਲੋਕ। ਚਾਰੋਂ ਪਾਸੇ ਪਾਣੀ ਝੀਲਾਂ ਦਾ ਰੂਪ ਧਾਰਨ ਕਰ ਚੁੱਕਾ ਹੈ। ਗੰਦਗੀ ਦੇ ਢੇਰ ਬੇਸ਼ੁਮਾਰ ਅਤੇ ਮੱਛਰਾਂ ਦਾ ਸਾਮਰਾਜ ਹੋਣ ਕਰਕੇ ਲੋਕ ਕਈ ਭਿਆਨਕ ਬਿਮਾਰੀਆਂ ਜਿਵੇਂ ਡੇਂਗੂ ਅਤੇ ਮਲੇਰੀਆ ਦਾ ਸ਼ਿਕਾਰ ਹੋ ਸਕਦੇ ਹਨ। ਸਥਾਨਕ ਦੁਕਾਨਦਾਰਾਂ ਨਾਲ ਪੱਤਰਕਾਰਾਂ ਦੀ ਟੀਮ ਨੇ ਇਸ ਇਲਾਕੇ ਦਾ ਦੌਰਾ ਕੀਤਾ ਤਾਂ ਲੋਕਾਂ ਨੇ ਕਿਹਾ, ਪਿਛਲੇ 3 ਸਾਲਾਂ ਤੋਂ ਨਾ ਤਾਂ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਹੈ ਤੇ ਨਾ ਹੀ ਸੀਵਰੇਜ ਪ੍ਰਣਾਲੀ ਦੀ ਕੋਈ ਉਚਿਤ ਵਿਵਸਥਾ ਹੈ। ਇੱਥੋਂ ਦੇ ਵਿਧਾਇਕ ਅਤੇ ਨਗਰ ਨਿਗਮ ਸਾਡੀ ਸੁਣਵਾਈ ਨਹੀਂ ਕਰ ਰਹੇ। AV Punjab News ਦੀ ਖਾਸ ਰਿਪੋਰਟ।
ਇਹ ਮਾਲ ਖਰਾਬ ਹੋ ਜਾਂਦੇ ਆ। ਪਰਸੋਂ ਰਿਕਸ਼ੇ ਵਾਲੇ ਦਾ ਮਾਲ ਡਿੱਗ ਪਿਆ, ਉਹ ਵਪਾਰੀ ਵੀ ਵਿਚਾਰਾ ਰੋਵੇ ਤੇ ਉਹ ਆ ਰਿਕਸ਼ੇ ਵਾਲਾ ਵੀ ਤੰਗ ਸੀਗਾ।
ਇਹੋ ਹੀ ਰਿਸ਼ਕਾ ਹੋਵੇ ਤਾਂ ਪਲਟਿਆ ਹੋਵੇ।
ਆਹੋ, ਪਲਟ ਜਾਂਦਾ, ਛੋਟਾ ਰਿਕਸ਼ੇ ਤਾਂ ਪਲਟ ਜਾਂਦੇ ਆ।
ਛੋਟੇ ਰਿਸ਼ਕੇ ਪਲਟ ਜਾਂਦੇ ਜੱਟ।
ਹਾਂ।
ਕਾਰ ਨਹੀਂ ਨਾ।
ਕੋਈ ਗੱਡੀ ਫਸੀ ਫੁਸੀ ਵੀ ਇੱਥੇ ਕਦੀ?
ਹਾਂਜੀ, ਗੱਡੀਆਂ ਡਿੱਗ ਪੈਂਦੇ ਲੋਕੀ, ਮਾਲ ਡਿੱਗ ਪੈਂਦਾ, ਕੋਈ ਲੈਣ ਆਵੇ। ਆਹ ਕੀ ਹਾਲ ਹੋਇਆ। ਬਿਮਾਰੀ ਵੱਖਰੀ ਆ, ਮੱਛਰ ਆ, ਮੱਛਰ ਮੁੱਛਰ ਤੋਂ ਭੈਣ ਚੋਦ ਬਿਮਾਰੀ ਫੈਲਾਊਗਾ।
ਮੇਰਾ ਨਾਮ ਸੁਭਾਸ਼ ਚੰਦਰ ਆ।
ਹਾਂਜੀ, ਕਿਹੜੀ ਜਗ੍ਹਾ ਹੈ,
ਕਿਹੜਾ ਇਲਾਕਾ?
ਇਹ ਜਹਾਜ਼ਗੜ੍ਹ ਹੈਗਾ ਜੇ, 27 ਨੰਬਰ ਤੋਂ ਲੈ ਕੇ ਤੇ 37 ਨੰਬਰ ਤੱਕ।
ਕੀ ਮੁਸ਼ਕਲ ਹੈਗੀ?
ਇਹ ਮੁਸ਼ਕਲ ਸੀਵਰੇਜ ਬੰਦ ਹੋਏ ਆ ਸਾਰੇ। ਇੱਧਰ ਪਾਣੀ ਇੰਨਾ ਇਕੱਠਾ ਹੋ ਜਾਂਦਾ, ਗੰਦਾ ਪਾਣੀ ਆਉਂਦਾ ਇੰਨਾ, ਇੱਥੇ ਮੱਛਰ ਆ, ਇੱਥੇ ਖਲੋਤਾ ਨਹੀਂ ਜਾਂਦਾ ਇੱਕ ਮਿੰਟ ਵੀ, ਤੇ ਗਾਹਕ ਇੱਥੋਂ ਕਿੱਥੋਂ ਆਏਗਾ?
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਬੜੇ 2 ਸਾਲਾਂ 3 ਸਾਲਾਂ ਤੋਂ ਮੁਸ਼ਕਲ ਹੀ ਮੁਸ਼ਕਲ ਆ।
ਦੁਕਾਨਦਾਰੀ 'ਚ ਕਿੰਨਾ ਕਿਸ ਤਰ੍ਹਾਂ ਦਾ ਕੰਮ ਦਾ ਪ੍ਰਭਾਵ?
ਦੁਕਾਨਦਾਰੀਆਂ ਫੇਲ ਹੋ ਗਈਆਂ ਇੱਥੋਂ ਦੀਆਂ। ਸੀਵਰੇਜ ਬੈਗ ਮਾਰਦਾ ਅੰਦਰ, ਨਾ ਕੋਈ ਕੱਢਣ ਨੂੰ ਥਾਂ, ਨਾ ਕੋਈ ਹੋਰ। ਤੇ ਇੱਥੇ ਇੰਨੀ ਮੁਸ਼ਕਲ ਆ ਕਿ ਇੱਥੋਂ ਕੋਈ ਬਾਹਰਲਾ ਬੰਦਾ ਤੇ ਕੀ, ਜਿਹੜੇ ਇੱਥੇ ਵਿਚਾਰੇ ਕੰਮ ਕਰਦੇ ਆ ਜਾਂ ਇੱਥੇ ਆਉਂਦੇ ਜਾਂਦੇ, ਉਹ ਕਿਸੇ ਵੇਲੇ ਛੁੱਟੀ ਮਾਰ ਜਾਂਦੇ ਆ।
ਇੱਥੇ ਐਮਐਲਏ ਦਾ ਦਫ਼ਤਰ ਵੀ ਹੈ ਜੀ, ਬਿਲਕੁਲ ਕੋਲ ਹੈ।
ਦਫ਼ਤਰ ਦੇ ਸੁਣਵਾਈ ਕੋਈ ਵੀ ਨਹੀਂ ਕਰਦਾ, ਐਮਐਲਏ ਉਮਲੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਤੁਸੀਂ ਉਹਦੇ ਬਾਰੇ ਕੰਪਲੇਂਟਾਂ ਕੀਤੀਆਂ ਤੁਸੀਂ?
ਕੰਪਲੇਂਟਾਂ ਕੰਪਲੇਂਟਾਂ ਕੀਤੀਆਂ ਜਿਹੜੇ ਇੱਥੇ ਹੈਗੇ ਨੇ ਮਾਲਕ।
ਕੀ ਸਮਝਦੇ ਜਦੋਂ ਨਵੀਂ ਸਰਕਾਰ ਆਈ ਹੋਈ ਆਮ ਲੋਕਾਂ ਦੀ ਹੈ?
ਆਮ ਲੋਕਾਂ ਦੀ ਸਰਕਾਰ, ਆਮ ਪਾਰਟੀ ਸਰਕਾਰ ਆਈ ਤੇ ਅਸੀਂ ਤੇ ਬੜੀਆਂ ਉਮੀਦਾਂ ਲਾਈਆਂ ਸੀ ਤੇ ਉਹ ਵੀ ਫੇਲ ਹੋ ਗਈ ਆ ਸਾਡੇ ਅੱਗੇ।
ਐਮਐਲਏ ਦਾ ਦਫ਼ਤਰ ਸਾਹਮਣੇ, ਉਹਨੂੰ ਇਹ ਨਹੀਂ ਦਿਖਦਾ ਵੀ ਮੇਰੇ ਇੱਥੇ
ਐਮਐਲ ਆਹੋ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇੱਥੇ ਆ ਕੇ ਇਹਦਾ ਕੋਈ ਸੁਧਾਰੇ, ਕੋਈ ਕਰੇ, ਕੋਈ ਬੰਦਿਆਂ ਸੋਚੇ, ਕੋਈ ਬੰਦੇ ਬਿਮਾਰ ਹੋਣ ਦੇ ਸਾਡੇ ਮੱਛਰ ਲੜਾ ਲੜਾ ਕੇ।
ਭਾਈ ਕਿੰਨੀ ਦੁਕਾਨਾਂ ਵਾ ਇੱਥੇ ਤੇ ਕਿੰਨਾ ਦਾ ਰੋਜ਼ਗਾਰ ਇੱਥੇ ਸਿਰ ਤੇ
ਦੇਖੋ ਤੁਹਾਡੇ ਸਾਹਮਣੇ ਆ ਕਿੰਨੀ ਗੰਦੀ ਸਮੈਲ ਆ ਰਹੀ ਹੈ।
ਕਿੰਨੀਆਂ ਜੀ ਆਪਣਾ ਉੱਥੋਂ ਲੱਗ
ਚੱਲਦੀਆਂ?
ਉਹਨਾਂ ਦੇ 20-25 ਦੁਕਾਨਾਂ ਦੇ ਅੱਗੇ ਬੰਦੇ ਵੀ ਕੰਮ ਕਰਦੇ, ਸਾਰਿਆਂ ਦੇ ਘਰ ਹੀ।
ਮਾਲਕ ਵੀ ਨੇ, ਬੰਦੇ ਵੀ ਨੇ, ਫਿਰ ਗੱਡੀਆਂ
ਹਾਂਜੀ।
ਟਰਾਂਸਪੋਰਟਾਂ
ਆਉਂਦੀਆਂ, ਟਰਾਂਸਪੋਰਟਾਂ ਨੇ, ਰਸ਼ਕੇ ਵਾਲੇ ਆਉਂਦੇ, ਰਸ਼ਕੇ ਵਾਲੇ ਉਲਟ ਜਾਂਦੇ ਇੱਥੇ, ਈ
ਹੂੰ।
ਮਾਲ ਹੀ ਨਹੀਂ ਲੈਣ ਆਉਂਦਾ।
ਰਕਸ਼ੇ ਉਲਟ ਜਾਂਦੇ ਆ।
ਸਭ ਤੋਂ ਜ਼ਿਆਦਾ ਟਰਾਂਸਪੋਰਟਾਂ ਟੈਕਸ
ਹਾਂ,
ਭਾਈ, ਕਾਰਨ ਕੀ ਸਮਝਦੇ ਕਿਹੜਾ ਕੰਮ ਨਹੀਂ ਹੋ ਰਿਹਾ?
ਭਰਦੀਆਂ।
ਇੱਕ ਪਾਸੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਸਮਾਰਟ ਸਿਟੀ ਦੇ ਵਿੱਚ।
ਇੱਥੇ ਦਾਅਵਾ ਤੁਸੀਂ ਆਪੇ ਵੇਖ ਲਓ ਸਰਕਾਰ ਦਾ ਕਿੰਨਾ ਕੁ ਕਰਨ ਡਈ ਆ। ਇੱਥੇ ਤਾਂ ਕੋਈ ਕੱਖ ਨਹੀਂ ਹੋਣ ਡਿਆ, ਕਿਸੇ ਨੇ ਟਰਾਲੀ ਮਿੱਟੀ ਦੀ ਨਹੀਂ ਪਵਾਈ ਸਰਕਾਰ ਨੇ ਅੱਜ ਦਿਨ ਤੱਕ।
ਕਾਗਜ਼ਾਂ ਤੱਕ ਹੀ ਆ।
ਜਿੱਥੇ ਲੁੱਕ ਪਈ ਹੈ ਉੱਥੇ ਲੁੱਕ ਪਾ ਦੇਣੀ ਹੈ, ਜਿੱਥੇ ਮਿੱਟੀ ਪਈ ਉੱਥੇ ਲੁੱਕ ਨਹੀਂ ਪੈਣੀ।
ਹੁਣ ਤੁਸੀਂ ਉੱਚ ਅਧਿਕਾਰੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਚੈਨਲ?
ਜਾਣਾ ਚਾਹੁੰਦੇ ਕਿ ਅਸੀਂ ਬੇਨਤੀ ਕਰਨਾ ਚਾਹੁੰਦੇ, ਅਸੀਂ ਹੋਰ ਕੁਝ ਨਹੀਂ ਕਰ ਸਕਦੇ ਕਿ ਇਹਨੂੰ ਆ ਕੇ ਠੀਕ ਕਰਨ। ਇਹ ਰਾਹ ਜਿਹੜੇ ਉਹ ਪਰਲਾ ਵੀ ਆ, ਇੱਧਰ ਵੀ ਆ, ਉੱਧਰ ਵੀ ਵੇਖੋ ਗੋਡੇ ਗੋਡੇ ਪਾਣੀ ਖਲੋਤਾ, ਇੱਧਰ ਵੀ ਖਲੋਤਾ।
ਬਸ ਸਾਰੇ ਇੱਕ ਸੜਕ ਬਣਾਈ ਇਹਨਾਂ ਨੇ।
ਸਮਝ ਤੇ ਮੱਛਰ ਵੀ ਨਾਲੀ ਵਿੱਚ ਹੈਗੇ, ਪਾਣੀ ਦੇ ਵਿੱਚ ਗੰਦੇ।
ਤੇ ਜਿੱਥੇ ਗੰਦਗੀ ਹੈਗੀ ਉੱਥੇ ਸਭ ਕੁਝ
ਮੱਛਰ, ਗੰਦੇ ਮੱਛਰ,
ਆ ਤੁਹਾਡੇ ਸਾਹਮਣੇ ਹੀ ਆ ਸਾਰਾ।
ਹੋਏਗਾ।
ਡੇਂਗੂ ਬੁਖਾਰ ਹੋ ਗਿਆ ਕਈਆਂ ਨੂੰ ਇਹ ਮੱਛਰ ਨਾਲ।
ਪਿਛਲੇ ਸਾਲ ਮੈਨੂੰ ਖੁਦ ਡੇਂਗੂ ਹੋ ਗਿਆ ਸੀ।
ਹਾਂਜੀ, ਤੋਂ ਹੀ।
ਜੀ ਆਓ ਭਾਜੀ।
ਸਰ, ਨਾਮ ਕੀ ਹੈ?
ਪਰਮਜੀਤ ਸਿੰਘ।
ਇਹ ਕਿੰਨੀ ਕੁ ਮੁਸ਼ਕਲ ਆ ਰਹੀ, ਕਿਹੜੇ ਇਲਾਕੇ?
ਬਹੁਤ ਜ਼ਿਆਦਾ ਜਾਂਦਾ ਵਿੱਚ ਪਾਣੀ 'ਚ।
ਭਾਜੀ, ਕਿਹੜਾ ਇਲਾਕਾ, ਕਿੰਨੀ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਉਹ ਇਹ 3 ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ ਹੈ
ਹੂੰ।
ਸਰ, ਤੁਹਾਡੀ
ਤੇ ਬਿਲਕੁਲ ਹੀ ਨਹੀਂ ਇਹਦੀ ਰਿਪੇਅਰ ਹੋ ਰਹੀ, ਨਾ
ਤੁਹਾਡੇ
ਇੱਥੇ ਟਰਾਂਸਪੋਰਟ ਹੈ ਸਰ ਤੁਹਾਡੀ?
ਸੀਵਰੇਜ ਦੀ ਨਾ ਟਰਾਂਸਪੋਰਟਾਂ।
ਇਹ ਟੋਟਲ ਕਿੰਨੀ ਟਰਾਂਸਪੋਰਟਾਂ ਨੂੰ ਦਿੱਕਤ ਆ ਰਹੀ ਹੈ?
ਆਹ ਲਾਈਨ 'ਚ ਘੱਟੋ ਘੱਟ 15-20 ਦੁਕਾਨਾਂ ਹੈਗੀਆਂ ਜਿਹੜੀਆਂ ਸਾਰਿਆਂ ਨੂੰ ਦਿੱਕਤ ਹੈਗੀ ਆ, ਰਸਤਾ ਹੀ ਨਹੀਂ ਹੈਗਾ ਲੰਘਣ ਲਈ।
ਹਾਂਜੀ।
ਬਿਲਕੁਲ ਨਜ਼ਦੀਕ,
ਕਸਟਮਰ ਨਹੀਂ ਆ ਰਿਹਾ ਇਹਦੇ ਕਰਕੇ ਵੀ?
ਨਾ ਜੀ ਨਾ, ਕਸਟਮਰ ਆਉਂਦਾ ਹੀ ਨਹੀਂਗਾ। ਮਾਲ ਦੂਜੀਆਂ ਟਰਾਂਸਪੋਰਟਾਂ ਦੇ ਸ਼ਿਫਟ ਹੋ ਰਹੇ ਆ, ਉਹ ਕਹਿੰਦੇ ਰਸਤਾ ਹੀ ਨਹੀਂ ਹੈਗਾ ਤੇ ਅਸੀਂ ਮਾਲ ਕਿੱਥੋਂ ਚੁੱਕਣ ਜਾਣਾ।
ਬਿਲਕੁਲ ਨਜ਼ਦੀਕ ਐਮਐਲਏ ਵਿਧਾਇਕ ਜੀਵਨ ਜੋਤ ਦਾ ਦਫ਼ਤਰ ਵੀ ਹੈਗਾ ਜੀ।
ਹਾਂ, ਸਾਹਮਣੇ ਹੈ, ਉਹ ਦੇਖ ਲਓ, ਉਹਨਾਂ ਦਾ ਆਪਣਾ ਰੋਡ ਕਿੰਨਾ ਸੋਹਣਾ ਬਣਿਆ ਹੋਇਆ।
ਹਾਂਜੀ। ਉਹਨਾਂ ਨੂੰ ਤੁਹਾਡੇ ਵੱਲੋਂ ਕੰਪਲੇਂਟਾਂ ਕੀਤੀਆਂ ਕਿ ਦਿੱਤੀਆਂ ਗਈਆਂ
ਬਹੁਤ ਵਾਰ ਇੱਥੇ ਸਾਈਨ ਕਰਾ ਕਰਾ ਲਿਸਟ ਦਿੱਤੇ ਹੈਗੇ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਹਜੇ ਤੱਕ ਕੋਈ ਹੱਲ? ਹੁਣ ਤੁਸੀਂ ਕੀ ਮੰਗ,
ਕਾਰਨ ਕੀ ਸਮਝਦੇ ਸਰ, ਕਿਹੜਾ ਸੁਣਵਾਈ ਨਹੀਂ?
ਪਰ ਪਤਾ ਨਹੀਂ ਹੁਣ ਕਾਰਨ ਤਾਂ ਉਹੀ ਦੱਸ ਸਕਦੇ ਕਿਉਂ ਨਹੀਂ ਸੁਣਵਾਈ ਕਰਦੇ ਇਸ ਏਰੀਏ ਦੀ। ਜਾਂ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਜਾਂ ਇਹ ਟਰਾਂਸਪੋਰਟਾਂ ਸਭ ਤੋਂ ਵੱਧ ਟੈਕਸ ਦਿੰਦੀਆਂ ਤੇ ਫਿਰ ਕਿਉਂ ਨਹੀਂ ਕੰਮ ਹੋ ਰਹੇ।
ਹੁਣ ਸਰਕਾਰ ਨੂੰ ਕੀ ਅਪੀਲ ਕਰਨਾ?
ਆਮ ਪਾਰਟੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਵਪਾਰੀਆਂ ਤੇ ਵਰਗ ਦੇ ਨਾਲ ਅਸੀਂ ਦਿਨ ਰਾਤ ਖਲੋਤੇ ਹਾਂ, ਤੁਹਾਨੂੰ ਲੱਗਦਾ ਖਲੋਤੀ ਹੈ?
ਪਰ ਇਹ ਤਾਂ ਉਲਟੇ ਆ ਜੀ ਸਾਰਾ, ਕੁਛ ਵੀ ਨਹੀਂ ਕੰਮ ਹੋ ਰਿਹਾ। ਤੇ ਆਹ ਸਾਹਮਣੇ ਇਦਾਂ ਥੋੜ੍ਹਾ ਹੋਵੇ, ਜੇ ਨਾਲ ਖਲੋਤੇ ਹੋਣ ਤਾਂ ਤੇ ਫਿਰ ਤਾਂ ਕੰਮ ਵਧੀਆ ਹੋਣਾ ਚਾਹੀਦਾ, ਰੋਡ ਵਧੀਆ ਫਸਟ ਕਲਾਸ ਹੋਣੇ ਚਾਹੀਦੇ ਆ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ, ਪਰ ਕੋਈ ਹੈ ਹੀ ਨਹੀਂ, ਕੋਈ ਹੈ ਹੀ ਨਹੀਂ, ਵਾਲੀ ਵਾਰਸ ਹੀ ਨਹੀਂ ਹੈਗਾ ਕੋਈ।
ਕਾਰਪੋਰੇਸ਼ਨ ਅਧਿਕਾਰੀਆਂ ਵੱਲੋਂ ਮਿਲਿਆ ਗਿਆ ਤੁਹਾਨੂੰ?
ਸਾਰਿਆਂ ਨੂੰ ਪਤਾ ਹੈ, ਇੱਥੇ ਦੇਖ ਕੇ ਆਉਂਦੇ, ਜਦੋਂ ਸੀਵਰੇਜ ਬੰਦ ਹੋਏ ਆ ਉਦੋਂ ਮਾੜਾ ਮੋਟਾ ਖੋਲ ਜਾਂਦੇ ਆ, ਉਹ ਤੋਂ ਬਾਅਦ ਕੁਛ ਨਹੀਂ ਦੇਖਦੇ। ਇਹ ਪਰ
ਸਰ, ਮੰਗ ਕੀ ਕਰਦੇ ਹੋ?
ਸਰਕਾਰ ਨੂੰ ਕੀ ਮੰਗ?
ਐਸੀ ਮੰਗ ਇਹੀ ਕਰਦੇ ਆ ਵੀ ਸਾਡੇ ਰੋਡ ਬਣਾਏ ਜਾਣ, ਤੁਰੰਤ ਐਕਸ਼ਨ ਲਿਆ ਜਾਵੇ।
ਤੇ ਤੁਰੰਤ ਠੀਕ ਕੀਤੇ ਜਾਣ ਤੇ ਸੀਵਰੇਜ ਦਾ ਪ੍ਰਬੰਧ ਕੀਤਾ ਜਾਵੇ। ਹੁਣ ਆਹ ਮੱਛਰ ਆ, ਦੇਖੋ ਕਾਲਾ ਪਾਣੀ ਹੋਇਆ, ਬਿਮਾਰੀਆਂ, ਗੰਦੇ ਪਾਣੀ ਤੇ ਬਿਮਾਰੀਆਂ ਫੈਲਦੀਆਂ ਆ।
ਵਿਸ਼ਾਲ ਠਾਕੁਰ।
ਕਿਹੜਾ ਇਲਾਕਾ ਵੀ?
ਜਹਾਜਗੜ੍ਹ ਟਰਾਂਸਪੋਰਟ ਏਰੀਆ।
ਕੀ ਮੁਸ਼ਕਲ ਆ ਰਹੀ ਹੈ ਸਰ?
ਮੁਸ਼ਕਲ ਸਰ ਇਹੀ ਆ ਰਹੀ ਹੈ ਕਿ ਆਪਣਾ ਜਿੰਨਾ ਇਲਾਕਾ ਹੈਗਾ ਜਿੰਨਾ ਵੀ, ਮੈਨੂੰ ਇੱਥੇ 4 ਸਾਲ ਹੋ ਗਏ ਆ। 4 ਸਾਲਾਂ 'ਚ ਮੈਂ ਨਹੀਂ ਵੇਖਿਆ ਇੱਥੇ ਇੱਕ ਵੀ ਕੋਈ ਪਿਆ ਹੈ। ਪਹਿਲੀ ਗੱਲ ਤੇ ਸੀਵਰ ਬਲੋਕੇਜ, ਬਲੋਕੇਜ ਦੇ ਨਾਲ ਜਿਹੜੀ ਬੈਕਅਪ ਮਾਰਦਾ ਉਹ ਸਾਰਾ ਅੰਦਰ ਆਂਦਾ ਪਾਣੀ ਗੰਦਾ। ਅਸੀਂ ਆਪਣਾ ਕਿੰਨੀ ਵਾਰੀ ਕਰਾਈਏ, ਕਦੀ ਨਹੀਂ ਇਹਨਾਂ ਨੇ ਸੋਚਿਆ ਸੀ। ਬੜਿਆਂ ਨੂੰ ਕਹਿ ਕੇ ਕੰਪਲੇਂਟਾਂ ਪਾਈਆਂ। ਇੱਥੇ ਸਾਡੇ ਲਾਗੇ ਹੈਗੇ ਜੀਵਨ ਜੋਤ ਜੀ ਹੈਗੇ ਨੇ, ਉਹਨਾਂ ਨੂੰ ਪਾਈ ਹੈ ਕੰਪਲੇਂਟ, ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਨੇ ਆਪਣੇ ਰੋਡ ਦੇ ਉੱਤੇ ਜਗ੍ਹਾ ਬਣਾ ਲਈ ਹੈ, ਇੱਧਰ ਉਹਨਾਂ ਦਾ ਕੋਈ ਧਿਆਨ ਨਹੀਂਗਾ।
ਤੁਸੀਂ ਨੌਲੇਜ ਚ ਲਿਆਂਦਾ ਉਹਨਾਂ ਦੇ?
ਬਈ ਤਿੰਨ ਚਾਰ ਵਾਰੀ ਉਹਨਾਂ ਨੂੰ, ਚਾਰ ਪੰਜ ਵੀ 10 ਵਾਰੀ ਉਹਨਾਂ ਨੂੰ ਕਿਹਾ ਹੋਏਗਾ, ਪਰ ਉਹ ਨਹੀਂ ਧਿਆਨ ਰੱਖਦੇ ਪਏ।
ਕਾਰਨ ਕੀ ਸਮਝਦੇ ਹੋ?
ਕਾਰਨ ਪਤਾ ਨਹੀਂ, ਹੁਣ ਉਹਨਾਂ ਨੂੰ ਪਤਾ ਹੋਵੇ। ਅਸੀਂ ਤੇ ਸਰਕਾਰ ਨੂੰ ਕਹਿਣਾ ਹੈ। ਸਰਕਾਰ ਉਹਨਾਂ ਨਾਲ ਗੱਲ ਕਰੇ ਨਾ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਸਰ ਮੈਨੂੰ ਖੁਦ ਆਂਦੀ ਹੈ। ਇੱਕ ਮਿੰਟ ਦੇਖੋ, ਇੱਥੇ ਮਾਰੇ ਮਾਰਾ ਜੀ, ਫਿਰ ਉਧਰੋਂ ਮੇਰੀ ਐਂਟਰੀ ਆਂਦੀ ਹੈ। ਇਹ ਦੇਖੋ ਪਾਣੀ ਕਿੰਨਾ ਖਲੋਤਾ ਹੈ। ਬੂਟ ਪਾਏ ਹੋਣ, ਪੈਰ ਖਰਾਬ ਹੋ ਜਾਂਦਾ। ਦੇਖੋ ਮੇਰੇ ਪੈਰ ਵੀ ਖਰਾਬ ਮਾਰੇ ਇਹਨਾਂ ਨੇ।
ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਪੈਂਦਾ ਜੀ ਇਸ?
ਭਾਜੀ, ਦੁਕਾਨਦਾਰੀ ਤੇ ਪ੍ਰਭਾਵ ਪੈਂਦਾ ਹੀ ਨਹੀਂ ਹੈ, ਕਸਟਮਰ ਆਂਦਾ ਹੀ ਨਹੀਂ ਇੱਧਰ, ਨਾ ਟਰਾਂਸਪੋਰਟ ਕੋਈ ਮਾਲ ਬੁੱਕ ਕਰਾਉਣ ਆਂਦਾ। ਅਸੀਂ ਤੇ ਹੈਗੇ ਆ, ਅਸੀਂ ਤਾਂ ਟਰਾਂਸਪੋਰਟਰ ਹੈਗੇ ਆ, ਅਸੀਂ ਤੇ ਆਪਾਂ ਬੁਕਿੰਗ ਇੱਥੋਂ ਆਂਦੀ ਹੈ ਤੇ ਜਾਂਦੀ ਹੈ।
ਮਾਲ ਡਿੱਗ ਪਿਆ।
ਜੇ ਬੁਕਿੰਗ ਨਹੀਂ ਆਈ ਤੇ ਅਸੀਂ ਭੁੱਖੇ ਮਰ ਜਾਂਗੇ।
ਅਪੀਲ ਕੀ ਕਰਦੇ ਹੁਣ ਸਰਕਾਰ?
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ?
ਬੇਨਤੀ ਸਾਡੀ ਆਹੀ ਹੈ, ਸਰਕਾਰ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਬਾਰੇ ਕੁਝ ਸੋਚੋ। ਸੀਵਰ ਬਲੋਕੇਜ ਹੈ, ਇਹ ਵੇਖੋ ਇਹ ਕਿਸ ਤਰ੍ਹਾਂ ਆ ਰਿਹਾ ਇਹ ਤੇ, ਲੇਕਿਨ ਸੀਵਰ ਵੀ ਜਿਹੜੇ ਹੈ ਨਾ, ਇਹ ਵੀ ਟੁੱਟੇ ਹੋਏ ਆ। ਜੇ ਕੋਈ ਮਾਮੂਲੀ ਮੋਟਰਸਾਈਕਲ ਹੈ ਕੋਈ, ਉਹ ਵਿੱਚ ਸਿੱਧਾ ਜਾਂਦਾ, ਥੱਲੇ ਡਿੱਗ ਜਾਂਦਾ।